ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ ਅੰਮ੍ਰਿਤਸਰ ਦੇ ਹੀਰਾ ਪਨੀਰ ਵਾਲਾ ਵਰਲਡ ਫੇਮਸ ਤੇ। ਪੁੱਛਾਂਗੇ ਵੀਰ ਉਹਨਾਂ ਨੂੰ ਮੈਨਿਊ 'ਚ ਕੀ ਕੀ ਆਈਟਮਾਂ ਹੋਰ ਐਡ ਕੀਤੀਆਂ ਨੇ ਖਾਣ ਦੀਆਂ। ਆਓ ਆਪਾਂ ਗੱਲ ਕਰਾਂਗੇ ਹੀਰਾ ਪਨੀਰ ਵਾਲੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਭਾਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਹੀਰਾ ਪਨੀਰ ਵਾਲਾ, ਤੇ ਅੱਜ ਤੁਹਾਨੂੰ ਆਪਾਂ ਦੱਸ ਰਹੇ ਹਾਂ ਭਾਜੀ, ਆਪਾਂ ਮੈਨਿਊ ਦੇ ਵਿੱਚ ਬਹੁਤ ਕੁਝ ਐਡ ਕੀਤਾ ਆ ਇਹਦੇ ਨਾਲ, ਜਿੰਨਾ ਕਿ ਦਾਲ ਮੱਖਣੀ, ਕੜਾਹੀ ਪਨੀਰ, ਸ਼ਾਹੀ ਪਨੀਰ, ਚਿੱਲੀ ਪਨੀਰ, ਬਟਰ ਪਨੀਰ ਮਸਾਲਾ, ਉਹਦੇ ਨਾਲ ਨਾਲ ਲੱਛਾ ਪਰਾਂਠਾ, ਬਟਰ ਨਾਨ, ਗਾਰਲਿਕ ਨਾਨ, ਹੋਰ ਵੀ ਬੜੀਆਂ ਚੀਜ਼ਾਂ ਐਡ ਆ, ਪਰ ਵੀਡੀਓ ਇਸ ਕਰਕੇ ਘੱਟ ਪਾ ਰਹੇ ਆ ਕਿ ਕਸਟਮਰ ਜਦੋਂ ਹੋ ਜਾਂਦਾ ਆ, ਉਸ ਟਾਈਮ ਤੇ ਕਸਟਮਰ ਭੁਗਤਾਣਾ ਬਹੁਤ ਔਖਾ ਹੋ ਜਾਂਦਾ ਫਿਰ, ਕਿਉਂਕਿ ਵੇਟਿੰਗ ਕਰਨੀ ਪੈਂਦੀ ਹੈ ਅੱਧਾ ਅੱਧਾ ਘੰਟਾ ਲੋਕਾਂ ਨੂੰ, ਤੇ ਫਿਰ ਕਸਟਮਰ ਕਿਹੜਾ ਤੇ ਨਾਰਾਜ਼ ਹੋ ਜਾਂਦਾ। ਇਸ ਕਰਕੇ ਆਪਾਂ ਵੀਡੀਓ ਘੱਟ ਪਾ ਰਹੇ ਆ। ਅੱਛਾ। ਦੁਬਾਰਾ ਫੇਰ ਟ੍ਰੈਂਡਿੰਗ 'ਚ ਆ। ਕਹਿੰਦੇ ਨੇ ਆਪਾਂ ਉਹ ਰੇਸਾਂ ਦੇ ਘੋੜੇ ਨਹੀਂ ਆ ਜਿਹੜੇ ਲੋਕ ਸਾਨੂੰ ਰੇਸਾਂ ਦੇ ਘੋੜੇ ਸਮਝੀ ਬੈਠੇ ਆ। ਅੱਛਾ। ਆਪਾਂ ਸ਼ੇਰ ਜੰਗਲ ਦਾ ਰਾਜਾ ਹੁੰਦਾ, ਸ਼ੇਰ ਸ਼ੇਰ ਹੀ ਹੁੰਦਾ ਵਾ।
ਅੱਛਾ, ਮਤਲਬ ਕਿ ਲੰਚ ਤੇ ਡਿਨਰ ਦਾ ਸਾਰਾ ਇੰਤਜ਼ਾਮ ਕਰਤਾ ਤੁਸੀਂ, ਹੈ ਨਾ?
ਮੈਂ ਕਿਹਾ ਭਾਜੀ ਪਟਾਕੇ ਪਾ ਦਿਆਂਗੇ, ਨਾਲ ਹੋਰ ਬੜੀਆਂ ਚੀਜ਼ਾਂ ਐਡ ਕਰਤੀਆਂ।
ਉਹ ਭਾਜੀ, ਤੁਹਾਡਾ ਡਾਇਲੌਗ ਮਾਰ ਦਿਓ ਫਿਰ ਆਪਣਾ।
ਆ ਗਿਆ ਹੀਰਾ, ਸਾਰੇ ਵਰਲਡ 'ਚ ਛਾ ਗਿਆ।
ਆ ਗਿਆ ਹੀਰਾ।